ਅੱਜ ਆ ਜੋ ਨਵੇਂ ਹਾਲਾਤ ਬਣ ਰਹੇ ਨੇ ਤੇ ਸਥਿਤੀ ਵਿਗੜ ਰਹੀ ਹੈ, ਇਹਦੇ ਵੱਲ ਗੌਰ ਨਾਲ ਧਿਆਨ ਦਿਓ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਜਦੋਂ ਦਾ ਅੱਤਵਾਦੀ ਹਮਲਾ ਹੋਇਆ ਤਾਂ ਹੁਣ ਭਾਰਤ ਤੇ ਪਾਕਿਸਤਾਨ ਦੋਨਾਂ ਦੇਸ਼ਾਂ ਦੇ ਵਿਚਾਲੇ ਵੱਡੀ ਤਣਾ ਤਣੀ ਬਣ ਰਹੀ ਹੈ। ਦੋਨਾਂ ਦੇਸ਼ਾਂ ਨੇ ਇੱਕ ਦੂਜੇ ਦੇ ਉੱਪਰ ਅੱਜ ਵੱਡੇ ਐਕਸ਼ਨ ਐਲਾਨ ਕੀਤੇ ਨੇ। ਦੋਨਾਂ ਦੇਸ਼ਾਂ ਦੇ ਵਿਚਾਲੇ ਕੁੜੱਤਣ ਬਹੁਤ ਜ਼ਿਆਦਾ ਵੱਧ ਗਈ ਹੈ ਔਰ ਕਹਾਣੀ ਇੱਥੋਂ ਤੱਕ ਪਹੁੰਚ ਗਈ ਹੈ ਕਿ ਦੋਨਾਂ ਦੇਸ਼ਾਂ ਨੇ ਇੱਕ ਦੂਜੇ ਤੇ ਵੱਡੀਆਂ ਪਾਬੰਦੀਆਂ ਲਾ ਦਿੱਤੀਆਂ ਨੇ ਤੇ ਇਹਦੇ ਵਿੱਚ ਇੱਥੋਂ ਤੱਕ ਸਥਿਤੀ ਬਣਦੀ ਨਜ਼ਰ ਆ ਰਹੀ ਹੈ ਜਿਵੇਂ ਜੰਗ ਵਰਗੇ ਹਾਲਾਤ ਬਣਨ ਜਾ ਰਹੇ ਹੋਣ। ਪਾਕਿਸਤਾਨ ਤੋਂ ਇਹ ਖਬਰ ਆ ਰਹੀ ਹੈ ਕਿ ਉਹਨਾਂ ਨੇ ਬਾਰਡਰਾਂ ਦੇ ਉੱਪਰ ਜਿਹੜੀਆਂ ਜ਼ਮੀਨ ਤੋਂ ਜ਼ਮੀਨ ਤੱਕ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਨੇ, ਉਹਨਾਂ ਦੀ ਤਿਆਰੀ ਕਰ ਲਈ ਹੈ। ਔਰ ਕੁਝ ਮੀਡੀਆ ਚੈਨਲ ਇਹ ਖਬਰ ਵੀ ਦੇ ਰਹੇ ਨੇ ਕਿ ਪਾਕਿਸਤਾਨ ਕੱਲ੍ਹ ਨੂੰ, ਉਹਨਾਂ ਨੇ 2 ਦਿਨ ਰੱਖੇ ਨੇ, 24 ਤੇ 25, ਇਹਨਾਂ 2 ਦਿਨਾਂ ਦੇ ਵਿੱਚ ਉਹਨਾਂ ਨੇ ਜਿਹੜੀਆਂ ਕਰਾਚੀ ਉਹਨਾਂ ਦਾ ਤੱਟ ਹੈ, ਉੱਥੋਂ ਜਿਹੜੀਆਂ ਜ਼ਮੀਨ ਤੋਂ ਜ਼ਮੀਨ ਤੱਕ ਮਾਰ ਕਰਨ ਵਾਲੀਆਂ ਮਿਜ਼ਾਈਲਾਂ ਨੇ, ਉਹਨਾਂ ਨੂੰ ਪਰੀਖਣ ਤੇ ਚੈੱਕ ਕਰਨ ਦੇ ਲਈ ਇੱਕ ਵਾਰ ਉੱਥੇ ਲੈ ਕੇ ਜਾਣਾ। ਉਧਰ ਖਬਰ ਇਹ ਆਈ ਹੈ ਕਿ ਪੰਜਾਬ ਦੇ ਫਿਰੋਜ਼ਪੁਰ ਦੇ ਵਿੱਚ ਜਿਹੜਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਲੱਗਦਾ, ਉਸ ਪਾਕਿਸਤਾਨੀ ਬਾਰਡਰ ਦੇ ਉੱਪਰ ਭਾਰਤੀ ਫੌਜੀ ਇੱਕ ਜਿਹੜਾ ਉਹ ਪਾਕਿਸਤਾਨ ਦੀ ਸਰਹੱਦ ਤੇ ਚਲਾ ਗਿਆ। ਉਹ ਜਿਹੜੀ ਜ਼ੀਰੋ ਲਾਈਨ ਹੈ, ਬਾਰਡਰ ਲਾਈਨ, ਉਹ ਟੱਪ ਗਿਆ ਤੇ ਪਾਕਿਸਤਾਨ ਵਾਲਿਆਂ ਨੇ ਉਸ ਭਾਰਤੀ ਫੌਜੀ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕਰ ਲਿਆ, ਉਹਦੇ ਹਥਿਆਰ ਖੋਹ ਲਏ ਨੇ ਤੇ ਉਹਨੂੰ ਬੰਦੀ ਬਣਾ ਲਿਆ। ਤੇ ਹੁਣ ਉਸ ਭਾਰਤੀ ਫੌਜੀ ਨੂੰ ਛੁਡਾਉਣ ਦੇ ਲਈ ਭਾਰਤੀ ਫੌਜ ਜਿਹੜੀ ਆ ਉਹ ਕੋਸ਼ਿਸ਼ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਲੋਕ ਖੇਤਾਂ ਵੱਲ ਗਏ ਸੀ ਤੇ ਉਹ ਫੌਜੀ ਵੀ ਨਾਲ ਚਲਾ ਗਿਆ ਤੇ ਭੁਲੇਖੇ 'ਚ ਹੀ ਬਾਰਡਰ ਟੱਪ ਗਿਆ। ਹੁਣ ਜਿਹੜੀਆਂ ਪਾਬੰਦੀਆਂ ਦੋਵਾਂ ਦੇਸ਼ਾਂ ਨੇ ਲਾਈਆਂ ਨੇ ਇੱਕ ਦੂਜੇ ਦੇ ਉੱਪਰ, ਉਹ ਸੁਣ ਲਓ। ਪਹਿਲਾਂ ਭਾਰਤ ਨੇ ਲਾਈਆਂ ਨੇ, ਫਿਰ ਪਾਕਿਸਤਾਨ ਨੇ ਵੀ ਪਾਬੰਦੀਆਂ ਲਾ ਦਿੱਤੀਆਂ ਹੈ ਭਾਰਤ ਦੇ ਉੱਪਰ। ਤਾਂ ਫਿਰ ਪ੍ਰਧਾਨ ਮੰਤਰੀ ਮੋਦੀ ਨੇ ਅੱਜ ਵੱਡਾ ਐਲਾਨ ਕੀਤਾ। ਉਹ ਕਹਿੰਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਮਿੱਟੀ 'ਚ ਮਿਲਾ ਦਿਆਂਗੇ ਉਸ ਤਾਕਤ ਨੂੰ ਜਿਹਨੇ ਇਹ ਸਭ ਕੁਝ ਕੀਤਾ। ਉਧਰ ਅਮਰੀਕਾ ਤੋਂ ਇੱਕ ਵੱਡਾ ਬਿਆਨ ਆਇਆ। ਅਮਰੀਕਾ ਨੇ ਆਪਣੇ ਦੇਸ਼ ਦੇ ਨਾਗਰਿਕਾਂ ਨੂੰ ਇਹ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਵੀ ਜੰਮੂ ਤੇ ਕਸ਼ਮੀਰ 'ਚ ਘੁੰਮਣ ਨਾ ਜਾਓ, ਪਹਿਲਾਂ ਮੀਡੀਆ ਤੇ ਨਜ਼ਰ ਰੱਖੋ, ਧਿਆਨ ਨਾਲ ਖਬਰਾਂ ਉੱਥੋਂ ਦੀਆਂ ਸੁਣੋ, ਜਿੱਥੇ ਹਾਲਾਤ ਠੀਕ ਨਹੀਂ ਉੱਥੇ ਬਿਲਕੁਲ ਨਾ ਜਾਓ। ਇਹ ਅਮਰੀਕਾ ਤੋਂ ਐਡਵਾਈਜ਼ਰੀ ਆ ਗਈ ਹੈ। ਹੁਣ ਭਾਰਤ ਦੇ ਪ੍ਰਧਾਨ ਮੰਤਰੀ ਨੇ ਜਦੋਂ ਇਹ ਸਖਤ ਐਲਾਨ ਕੀਤਾ ਹੈ ਤਾਂ ਇਸ ਤੋਂ ਬਾਅਦ ਫਿਰ ਜਿਹੜੀ ਭਾਰਤ ਸਰਕਾਰ ਹੈ ਉਹਨੇ ਹਾਈ ਲੈਵਲ ਮੀਟਿੰਗ ਕੀਤੀ ਹੈ। ਹਾਈ ਲੈਵਲ ਮੀਟਿੰਗ ਕਰਕੇ 6 ਵੱਡੀਆਂ ਪਾਬੰਦੀਆਂ ਪਾਕਿਸਤਾਨ ਤੇ ਲਾਈਆਂ ਨੇ ਤੇ ਫਿਰ ਪਾਕਿਸਤਾਨ ਨੇ ਵੀ ਬਰਾਬਰ 6 ਵੱਡੀਆਂ ਪਾਬੰਦੀਆਂ ਭਾਰਤ ਤੇ ਲਾ ਦਿੱਤੀਆਂ ਨੇ।
ਪਹਿਲਾਂ ਭਾਰਤ ਨੇ ਇਹ ਪਾਬੰਦੀ ਲਾਈ ਕਿ ਜਿਹੜਾ ਅਟਾਰੀ ਬਾਰਡਰ ਤੋਂ ਆਵਾਜਾਈ ਚੱਲਦੀ ਸੀ, ਉਹ ਤੁਰੰਤ ਬੰਦ ਕਰ ਦਿੱਤੀ ਹੈ। ਭਾਰਤ ਨੇ ਕਹਿਤਾ ਵੀ ਅਸੀਂ ਪਾਕਿਸਤਾਨ ਦੇ ਕਿਸੇ ਨਾਗਰਿਕਾਂ ਨੂੰ ਭਾਰਤ ਦਾ ਵੀਜ਼ਾ ਨਹੀਂ ਦੇਣਾ, ਔਰ ਨਾਲੇ ਕਹਿਤਾ ਵੀ ਜਿਹੜੇ ਭਾਰਤ ਆਏ ਹੋਏ ਨੇ ਪਾਕਿਸਤਾਨੀ, ਉਹ 48 ਘੰਟਿਆਂ 'ਚ ਇੱਥੋਂ ਚਲੇ ਜਾਣ। ਤੇ ਨਾਲੇ ਕਹਿਤਾ ਵੀ ਜਿਹੜਾ ਪਾਕਿਸਤਾਨ ਦਾ ਦੂਤਾਵਾਸ ਹੈ ਭਾਰਤ ਦੇ ਵਿੱਚ, ਉਹ ਇੱਥੋਂ 48 ਘੰਟਿਆਂ 'ਚ ਬੰਦ ਕਰਕੇ ਵਾਪਸ ਚਲਾ ਜਾਵੇ। ਨਾਲੇ ਭਾਰਤ ਨੇ ਇਹ ਕਹਿਤਾ ਵੀ ਜਿਹੜਾ ਸਿੰਧ ਜਲ ਪ੍ਰੋਜੈਕਟ ਸੀਗਾ, ਉਹ ਸਮਝੌਤਾ ਇੱਕ ਵਾਰ ਅਸੀਂ ਨਹੀਂ ਅੱਗੇ ਤੋਰਾਂਗੇ, ਉਹ ਉੱਥੇ ਹੀ ਰੋਕ ਦੇਣਾ। ਇਹ ਪਾਬੰਦੀਆਂ ਤਾਂ ਭਾਰਤ ਨੇ ਲਾਤੀਆਂ। ਫਿਰ ਪਾਕਿਸਤਾਨ ਦੀ ਵਾਰੀ ਆਈ, ਉਹਨੇ ਵੀ ਅੱਗੋਂ ਉੱਦਾਂ ਦਾ ਐਕਸ਼ਨ ਕੀਤਾ। ਪਾਕਿਸਤਾਨ ਨੇ ਵੀ ਕਹਿਤਾ ਵੀ ਜਿਹੜੇ ਭਾਰਤੀ ਪਾਕਿਸਤਾਨ ਚ ਆਏ ਨੇ, ਉਹ ਤੁਰੰਤ ਇੱਥੋਂ ਨਿਕਲ ਜਾਓ। ਪਾਕਿਸਤਾਨ ਨੇ ਵੀ ਕਹਿਤਾ ਵੀ ਇਸ ਤੋਂ ਬਾਅਦ ਭਾਰਤ ਨੇ ਇਕੱਲਾ ਅਟਾਰੀ ਦੇ ਰਾਹੀਂ, ਅਸੀਂ ਅਟਾਰੀ ਤੇ ਵਾਹਗਾ ਦੋਵੇਂ ਬਾਰਡਰਾਂ ਦੇ ਰਾਹੀਂ ਜੋ ਵੀ ਆਵਾਜਾਈ ਹੁੰਦੀ ਸੀ, ਉਹ ਪੱਕੇ ਤੌਰ ਤੇ ਬੰਦ। ਔਰ ਦੂਜੇ ਪਾਸੇ ਉਹਨਾਂ ਨੇ ਇੱਕ ਜਿਹੜਾ ਸ਼ਿਮਲਾ ਐਗਰੀਮੈਂਟ ਚੱਲ ਰਿਹਾ ਸੀ ਪਾਕਿਸਤਾਨ ਨੇ, ਉਹ ਵੀ ਕਹਿਤਾ ਵੀ ਰੱਦ। ਇੱਕ ਜਿਹੜਾ ਪਾਕਿਸਤਾਨ ਨੇ ਇਹ ਵੀ ਕਹਿਤਾ ਕਿ ਜਿਹੜਾ ਸਿੰਧ ਜਲ ਸਮਝੌਤਾ ਰੱਦ ਕਰਨ ਦੀ ਕੋਸ਼ਿਸ਼ ਭਾਰਤ ਕਰ ਰਿਹਾ ਹੈ, ਉਹ ਬਿਲਕੁਲ ਗਲਤ ਹੈ, ਉਹ ਨਹੀਂ ਹੋਣਾ, ਉਹ ਅਸੀਂ ਨਹੀਂ ਕਰਨਾ। ਔਰ ਇਸ ਤਰ੍ਹਾਂ ਪਾਕਿਸਤਾਨ ਨੇ ਵੀ ਸਖਤ ਪਾਬੰਦੀਆਂ ਲਾਈਆਂ ਬਰਾਬਰ ਦੀਆਂ। ਤਾਂ ਹੁਣ ਇਹ ਮਾਹੌਲ ਜਿਹੜਾ ਤਨਾ ਤਨੀ ਚ ਆ ਰਿਹਾ ਨਾ, ਇਹਦਾ ਨੁਕਸਾਨ ਕਿਹਨੂੰ ਹੋਣਾ ਹੈ? ਇਹਦਾ ਨੁਕਸਾਨ ਆਮ ਜਨਤਾ ਨੂੰ ਹੋਣਾ, ਦੋਨਾਂ ਦੇਸ਼ਾਂ ਦੀ ਆਮ ਜਨਤਾ ਨੂੰ। ਇਹ ਜਿਹੜੀਆਂ ਫਿਰਕੂ ਤਾਕਤਾਂ, ਸਾਜ਼ਿਸ਼ੀ ਤਾਕਤਾਂ ਤੇ ਗੰਦੀਆਂ ਸਿਆਸਤਾਂ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਅੱਗੇ ਦੁਨੀਆ ਭਰ ਦੇ ਵਿੱਚ ਕੁਝ ਜਿਹੜੀਆਂ ਫਿਰਕੂ, ਫੁੱਟ ਪਾਊ, ਸਾਜ਼ਿਸ਼ੀ ਤਾਕਤਾਂ ਤੇ ਸਿਆਸਤਾਂ ਨੇ, ਉਹਨਾਂ ਨੇ ਬਹੁਤ ਕੁਝ ਖਰਾਬ ਕੀਤਾ। ਦੁਨੀਆ ਦੇ ਵਿੱਚ ਅੱਜ ਤੱਕ ਵੱਡੇ ਘਾਣ ਕੀਤੇ ਨੇ। ਆ ਭਾਰਤ ਪਾਕਿਸਤਾਨ ਇੱਕੋ ਦੇਸ਼ ਹੁੰਦਾ ਸੀ, ਇਹ ਦੇਸ਼ ਦੋ ਬਣੇ ਹੀ ਇਸ ਫਿਰਕੂ ਵੰਡ ਪਾਊ ਸੋਚ ਕਰਕੇ, ਤੇ ਉਸ ਤੋਂ ਬਾਅਦ ਲਗਾਤਾਰ ਦੋਨੇ ਇੱਕ ਦੂਜੇ ਦੀ ਇਸ ਅੱਗ ਨੂੰ ਬੁਝਾ ਨਹੀਂ ਪਾ ਰਹੇ, ਤੇ ਇਹਦੇ ਵਿੱਚ ਜਿਹੜੀਆਂ ਮਾਸੂਮ ਕੀਮਤੀ ਜਾਨਾਂ ਨੇ, ਉਹ ਲਗਾਤਾਰ ਜਾਂਦੀਆਂ ਨੇ, ਹਰਜਾਨਾ ਮਾਸੂਮ ਭੁਗਤਦੇ ਨੇ। ਜਿਵੇਂ ਕਿ ਪਹਿਲਗਾਮ ਦੇ ਵਿੱਚ ਉਹ ਸਾਡੇ ਮਾਸੂਮ ਬੇਗੁਨਾਹ ਭੈਣ ਭਰਾ ਮਾਰੇ ਗਏ, ਉਹ ਗਲਤ ਸੋਚ, ਉਹ ਗਲਤ ਦਰਿੰਦਗੀ ਦਾ ਸ਼ਿਕਾਰ ਹੋਏ ਨੇ। ਉਹਨਾਂ ਦਰਿੰਦਿਆਂ ਨੂੰ, ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਇਹ ਦਰਿੰਦਗੀ ਭਰਿਆ ਕਾਰਾ ਕੀਤਾ ਹੈ। ਪਰ ਇੰਨੇ ਵੱਡੇ ਪੱਧਰ ਤੇ ਬਾਕੀ ਮਾਹੌਲ ਖਰਾਬ ਨਹੀਂ ਕਰਨਾ ਚਾਹੀਦਾ। ਮੈਨੂੰ ਲੱਗਦਾ ਹੈ ਇਹ ਕਿਤੇ ਨਾ ਕਿਤੇ ਜਿਹੜੀ ਕੇਂਦਰ ਸਰਕਾਰ ਆ, ਗ੍ਰਹਿ ਮੰਤਰਾਲਾ, ਉਹਦੀ ਵੀ ਨਾਕਾਮੀ ਹੈ, ਕਿਉਂਕਿ ਕਿਉਂ ਨਹੀਂ ਸੀ ਸੁਰੱਖਿਆ ਦੇ ਪ੍ਰਬੰਧ?
ਮੰਨ ਲਓ ਕਿਸੇ ਜਗ੍ਹਾ ਦੇ ਉੱਪਰ ਜੇਕਰ ਪਤਾ ਹੈ ਕਿ ਇੱਥੇ ਖਤਰਾ ਹੈ, ਇੱਥੇ ਪ੍ਰੋਬਲਮ ਹੈ, ਤਾਂ ਫਿਰ ਉੱਥੇ ਸੁਰੱਖਿਆ ਦੇ ਪ੍ਰਬੰਧ ਕਿਉਂ ਨਹੀਂ ਸੀ? ਇੱਕ ਵੀ ਪੁਲਿਸ ਵਾਲਾ, ਇੱਕ ਵੀ ਫੌਜੀ ਉੱਥੇ ਕਿਉਂ ਨਹੀਂ ਸੀ ਲਾਇਆ ਗਿਆ? ਇਹ ਵੱਡੇ ਸਵਾਲ ਹੈਗੇ ਨੇ। ਇਸੇ ਕਰਕੇ ਹੀ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਉਹ ਕੇਂਦਰੀ ਮੰਤਰੀ ਅਮਿਤ ਸ਼ਾਹ ਦਾ ਅਸਤੀਫਾ ਮੰਗ ਰਹੀਆਂ ਨੇ ਔਰ ਅਮਿਤ ਸ਼ਾਹ ਜੀ ਹੋਰੀ ਇਸ ਗੱਲ ਵੱਲ ਆਉਂਦੇ ਹੀ ਨਹੀਂ ਪਏ। ਪੂਰੀ ਬੀਜੇਪੀ ਹਿੰਦੂ ਮੁਸਲਮ ਦਾ ਮੁੱਦਾ ਬਣਾਉਣ ਦੀ ਗੱਲ ਤਾਂ ਗੋਦੀ ਮੀਡੀਆ 'ਚ ਹੋ ਰਹੀ ਹੈ, ਪਰ ਤੁਸੀਂ ਦੇਖੋ ਜਿਹੜਾ ਇਹ ਮੁੱਦਾ ਹੈ ਵੀ ਉੱਥੇ ਸੁਰੱਖਿਆ ਕਿਉਂ ਨਹੀਂ ਸੀ, ਉੱਥੇ ਪੁਖਤਾ ਪ੍ਰਬੰਧ ਕਿਉਂ ਨਹੀਂ ਸੀ, ਉੱਥੇ ਪੁਲਿਸ ਫੌਜ ਤੈਨਾਤ ਕਿਉਂ ਨਹੀਂ ਸੀ, ਇਸ ਮਸਲੇ ਤੇ ਬੀਜੇਪੀ ਚੋਂ ਵੀ ਕੋਈ ਨਹੀਂ ਬੋਲ ਰਿਹਾ, ਗੋਦੀ ਮੀਡੀਆ ਚੋਂ ਵੀ ਕੋਈ ਨਹੀਂ ਬੋਲ ਰਿਹਾ। ਹੁਣ ਅੱਜ ਇੱਕ ਔਰਤ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੀ ਦੱਸਿਆ ਜਾ ਰਿਹਾ ਕਿ ਗੁਜਰਾਤ ਤੋਂ ਹੈ। ਉੱਥੇ ਉਹਨਾਂ ਦਾ ਇੱਕ ਜੀ ਮਾਰਿਆ ਗਿਆ ਔਰ ਬੀਜੇਪੀ ਦੇ ਲੀਡਰਾਂ ਨੂੰ ਉਹਨੇ ਉਹ ਖਰੀਆਂ ਸੁਣਾਈਆਂ ਜਿਹੜੀਆਂ ਸੁਣਨੀ ਵਾਲੀਆਂ। ਉਹ ਕਹਿ ਰਹੀ ਹੈ ਕਿ ਜਦੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਇੰਨੀ ਪੁਲਿਸ ਫੋਰਸ ਤੇ ਫੌਜ ਜਾ ਸਕਦੀ ਹੈ, ਤਾਂ ਫਿਰ ਉੱਥੇ ਜਿਹੜੇ ਲੋਕਾਂ ਤੋਂ ਟੈਕਸ ਲੈ ਕੇ ਇੰਨਾ ਜਿਹੜਾ ਇਹ ਸੈਰਗਾਹਾਂ ਵਾਲਾ, ਟੂਰਾਂ ਵਾਲਾ ਕੰਮ ਕੀਤਾ ਜਾਂਦਾ, ਤਾਂ ਫਿਰ ਉਹਨਾਂ ਦੀ ਸੁਰੱਖਿਆ ਲਈ ਇੰਤਜ਼ਾਮ ਕਿਉਂ ਨਹੀਂ, ਉਹਨਾਂ ਦੀ ਸੁਰੱਖਿਆ ਕਿਉਂ ਨਹੀਂ? ਉਹ ਕਹਿੰਦੀ ਜੇਕਰ 7-8 ਲੱਖ ਬੰਦਾ ਫੌਜ ਦਾ ਉੱਥੇ ਲਾਇਆ ਹੋਇਆ ਜੰਮੂ ਕਸ਼ਮੀਰ 'ਚ, ਤੇ 10 ਬੰਦੇ ਵੀ ਨਹੀਂ ਸੀ ਉਸ ਜਗ੍ਹਾ ਤੇ ਲਾਉਣ ਲਈ ਜਿੱਥੇ ਹਜ਼ਾਰਾਂ ਬੰਦੇ ਦੇਸ਼ ਦੁਨੀਆ 'ਚੋਂ ਆਉਂਦੇ ਨੇ, 10 ਬੰਦੇ ਵੀ ਹੈ ਨਹੀਂ ਸੀ, ਕਿਉਂ ਨਹੀਂ ਉੱਥੇ ਪੁਖਤਾ ਪ੍ਰਬੰਧ ਸੀਗੇ? ਇੱਕ ਵੀ ਬੰਦਾ ਕਿਉਂ ਨਹੀਂ ਸੀ? ਹੁਣ ਇਹ ਸਵਾਲ ਤਾਂ ਬਣਦੇ ਨੇ। ਹੁਣ ਇਹਦੇ ਉੱਪਰ ਬੀਜੇਪੀ ਆਪਣੇ ਹਿਸਾਬ ਨਾਲ ਸਭ ਕੁਝ ਕਰ ਰਹੀ ਹੈ। ਬੀਜੇਪੀ ਤੱਤੇ ਤੱਤੇ ਬਿਆਨ ਦੇ ਕੇ ਤੇ ਮਤਲਬ ਉਹ ਜਿਸ ਤਰ੍ਹਾਂ ਉਹ ਕਰਦੀ ਹੈ, ਉਸ ਹਿਸਾਬ ਨਾਲ ਲੱਗੀ ਹੋਈ ਹੈ। ਹੁਣ ਨਰਿੰਦਰ ਮੋਦੀ ਸਾਹਿਬ ਬਾਅਦ ਚ ਕਹਿ ਰਹੇ ਨੇ ਕਿ ਅਸੀਂ ਮਿੱਟੀ 'ਚ ਮਿਲਾ ਦਿਆਂਗੇ, ਅਸੀਂ ਇਦਾਂ ਕਰ ਦਿਆਂਗੇ, ਪਰ ਪ੍ਰਧਾਨ ਮੰਤਰੀ ਜੀ, ਕੀ ਤੁਹਾਡੀ ਜ਼ਿੰਮੇਵਾਰੀ ਨਹੀਂ? ਤੁਸੀਂ ਕਹਿੰਦੇ ਰਹੇ ਮੈਂ ਦੇਸ਼ ਦਾ ਚੌਕੀਦਾਰ, ਤੇ ਚੌਕੀਦਾਰ ਦੀ ਨੱਕ ਦੇ ਥੱਲੇ ਆ ਕੀ ਹੋ ਰਿਹਾ? ਇੰਨੀ ਫੋਰਸ ਜਿੱਥੇ ਲਾਈ, 7 ਲੱਖ ਬੰਦੇ ਨੂੰ ਜਿਹੜੀ ਤਨਖਾਹ ਦਿੱਤੀ ਜਾਂਦੀ ਹੈ ਆਰਮੀ ਨੂੰ, ਉਹ ਲੋਕਾਂ ਦੇ ਟੈਕਸਾਂ ਚੋਂ ਦਿੱਤੀ ਜਾਂਦੀ ਹੈ। ਲੋਕਾਂ ਤੋਂ ਪੈਸੇ ਉਗਰਾਹ ਕੇ ਟੈਕਸਾਂ ਰਾਹੀਂ ਤੇ 7 ਲੱਖ ਬੰਦੇ ਫੌਜ ਨੂੰ ਦਿੱਤੇ ਜਾ ਰਹੇ ਨੇ ਜਿਹੜੀ ਉੱਥੇ ਲਾਈ ਹੈ। ਲੋਕਾਂ ਦੀ ਰਾਖੀ ਲਈ ਕਿਉਂ ਨਹੀਂ ਕੋਈ ਸੀ ਉੱਥੇ ਫਿਰ? ਇਹ ਸਵਾਲ ਨੇ, ਇਹਨਾਂ ਤੇ ਸੋਚਣਾ ਬਣਦਾ। ਤੇ ਗੱਲ ਇੱਕ ਇਹ ਵੀ ਹੈ, ਪਹਿਲਾਂ ਪੁਲਵਾਮਾ 'ਚ ਹਮਲਾ ਹੋਇਆ ਸੀ, ਉਹਦੇ ਬਾਰੇ ਵੀ ਹੁਣ ਤੱਕ ਇਹ ਪਤਾ ਨਹੀਂ ਲੱਗਾ ਵੀ ਉਹਦੇ ਪਿੱਛੇ ਅਸਲ ਕਾਰਨ ਕੀ ਸੀ, ਉਹਦੇ ਪਿੱਛੇ ਕਿਹੜੀ ਅਸਲ ਸਾਜ਼ਿਸ਼ ਸੀ। ਹੁਣ ਤੱਕ ਇਹਦਾ ਪੁਖਤਾ ਚੀਜ਼ਾਂ ਸਾਹਮਣੇ ਨਹੀਂ ਆਈਆਂ। ਹੁਣ ਇਹ ਜੋ ਹੋਇਆ, ਜਿਹੜੇ ਹਿਸਾਬ ਨਾਲ ਹੋਇਆ, ਇਹ ਸਾਰਾ ਮਾਮਲਾ ਸ਼ੱਕੀ ਹੈ।
ਸ਼ੱਕੀ ਇਸ ਤਰ੍ਹਾਂ ਵੀ ਜਿਹੜੇ ਵੀ ਲੋਕਾਂ ਨੇ ਉਹ ਘਟੀਆ ਕੀਤਾ ਕੰਮ ਉੱਥੇ, ਜਿਨ੍ਹਾਂ ਬੰਦਿਆਂ ਨੇ ਉਹ ਕਰਤੂਤ ਕੀਤੀ ਹੈ, ਉਹ ਕੌਣ ਸੀਗੇ, ਕਿਹਨੇ ਭੇਜੇ ਸੀ, ਔਰ ਉਹ ਬੰਦੇ ਜਿਹੜੇ ਉੱਥੇ ਆਏ ਨੇ, ਜਿਨ੍ਹਾਂ ਨੇ ਕਰਤੂਤ ਕੀਤੀ ਹੈ, ਉਹ ਕਿੱਧਰ ਛਿਪਣ ਹੋ ਗਏ, ਉਹ ਕਿਹੜੀ ਸਾਜ਼ਿਸ਼ ਦਾ ਹਿੱਸਾ ਨੇ, ਇਹਦੀ ਬਰੀਕੀ ਨਾਲ ਪੁਣਛਾਣ ਹੋਣੀ ਚਾਹੀਦੀ ਹੈ। ਬਰੀਕੀ ਨਾਲ ਤਹਿ ਤੱਕ ਜਾਇਆ ਜਾਣਾ ਚਾਹੀਦਾ ਹੈ। ਸੋ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਵੀ ਆਪਣਾ ਵਿਚਾਰ ਜ਼ਰੂਰ ਲਿਖ ਦਿਆ ਕਰੋ। ਫਿਲਹਾਲ ਪੰਜਾਬ ਦੇ ਵਿੱਚ ਵੀ ਹਾਈ ਅਲਰਟ ਕੀਤਾ ਗਿਆ। ਪੰਜਾਬ ਦੀ ਜਿਹੜੀ ਪੰਜਾਬ ਸਰਕਾਰ ਹੈ, ਉਹਨੇ ਵੀ ਅੱਜ ਫੇਰ ਇੱਕ ਮੀਟਿੰਗ ਕੀਤੀ ਹੈ, ਕੱਲ ਵੀ ਕੀਤੀ ਸੀ। ਪੰਜਾਬ ਸਰਕਾਰ ਕਹਿ ਰਹੀ ਹੈ ਕਿ ਸਾਡੀ ਸਰਹੱਦ ਇੱਕ ਪਾਸੇ ਪਾਕਿਸਤਾਨ ਨਾਲ, ਦੂਜੇ ਪਾਸੇ ਜੰਮੂ ਕਸ਼ਮੀਰ ਨਾਲ ਲੱਗਦੀ ਹੈ, ਦੋਨਾਂ ਪਾਸੇ ਸਾਨੂੰ ਧਿਆਨ ਦੇਣਾ ਪੈਂਦਾ। ਇਹ ਗੱਲ ਠੀਕ ਹੈ। ਪੰਜਾਬ ਜਿਹੜਾ ਹੈ, ਇਹ ਸਦੀਆਂ ਤੋਂ ਭਾਰਤ ਦੀ ਖਰੜਧਾਰੀ ਭੁਜਾ ਰਿਹਾ। ਪੰਜਾਬ ਨੇ ਬੜੇ ਦੁੱਖ ਤਕਲੀਫਾਂ ਵੇਖੇ ਨੇ, ਝੱਲੇ ਨੇ। ਅੰਗਰੇਜ਼ਾਂ ਨੇ ਚਾਹੇ ਪੰਜਾਬ ਦੇ ਉੱਪਰ ਕਬਜ਼ਾ ਸਭ ਤੋਂ ਐਂਡ ਤੇ ਕੀਤਾ, ਪਰ ਭਾਰਤ ਦੀ ਆਜ਼ਾਦੀ ਦੀ ਲੜਾਈ 'ਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਨੇ। ਸਭ ਤੋਂ ਵੱਧ ਜੇਲ੍ਹਾਂ, ਫਾਂਸੀਆਂ ਪੰਜਾਬੀਆਂ ਨੇ ਭੁਗਤੀਆਂ ਨੇ। ਤਾਂ ਇਸ ਕਰਕੇ ਪੰਜਾਬ ਵੱਲ ਕੇਂਦਰ ਸਰਕਾਰ ਨੂੰ ਥੋੜਾ ਵੱਧ ਧਿਆਨ ਦੇਣਾ ਚਾਹੀਦਾ ਹੈ। ਪੰਜਾਬ ਨੂੰ ਵੱਧ ਫੰਡ ਵੀ ਮਿਲਣੇ ਚਾਹੀਦੇ ਨੇ, ਪੰਜਾਬ ਨੂੰ ਵੱਧ ਸਹੂਲਤਾਂ ਵੀ ਮਿਲਣੀਆਂ ਚਾਹੀਦੀਆਂ ਨੇ। ਪਰ ਪੰਜਾਬ ਦਾ ਹਮੇਸ਼ਾ ਗਿਲਾ ਰਿਹਾ ਕਿ ਕੇਂਦਰ ਸਰਕਾਰ ਕੋਈ ਵੀ ਹੋਵੇ, ਉਹ ਪੰਜਾਬ ਦੇ ਨਾਲ ਵਿਤਕਰਾ ਕਰ ਜਾਂਦੀ ਹੈ, ਪੰਜਾਬ ਨਾਲ ਬਰਾਬਰੀ ਭਰਿਆ ਸਲੂਕ ਨਹੀਂ ਕੀਤਾ ਜਾਂਦਾ। ਹੁਣ ਇਹ ਜਿਹੜਾ ਮਸਲਾ ਹੁਣ ਬਣਿਆ, ਇਹਦੇ ਉੱਪਰ ਇੱਕ ਹੀ ਬੇਨਤੀ ਹੈ ਹੱਥ ਜੋੜ ਕੇ, ਇਹਨੂੰ ਧਾਰਮਿਕ ਮੁੱਦਾ, ਮੁਸਲਮ ਹਿੰਦੂ ਦਾ ਮੁੱਦਾ ਨਹੀਂ ਬਣਾਉਣਾ ਚਾਹੀਦਾ, ਇਹਨੂੰ ਅੱਤਵਾਦ ਦਾ ਹੀ ਮੁੱਦਾ ਬਣਾਉਣਾ ਚਾਹੀਦਾ ਹੈ। ਅੱਤਵਾਦੀ ਕੋਈ ਵੀ ਹੋਣ, ਉਹਨਾਂ ਦਾ ਕੋਈ ਮਜ਼ਹਬ, ਦੀਨ, ਵਿਚਾਰਧਾਰਾ ਜਾਂ ਧਰਮ ਨਹੀਂ ਹੁੰਦਾ। ਉਹ ਅੱਤਵਾਦੀ ਨੇ, ਉਹ ਭਾੜੇ ਦੇ ਵੀ ਹੋ ਸਕਦੇ ਨੇ, ਕਿਸੇ ਦੇ ਇਸ਼ਾਰੇ ਦੇ ਵੀ ਹੋ ਸਕਦੇ ਨੇ, ਗੁੰਮਰਾਹ ਵੀ ਹੋ ਸਕਦੇ ਨੇ, ਉਹ ਕੁਝ ਵੀ ਹੋ ਸਕਦੇ ਨੇ। ਔਰ ਜਿੱਦਾਂ ਦੀਆਂ ਵੀਡੀਓ ਪਹਿਲਗਾਮ ਚੋਂ ਆ ਰਹੀਆਂ ਨੇ, ਉਹ ਪਹਿਲਗਾਮ ਵਾਲੀ ਉਸ ਥਾਂ ਦੇ ਉੱਪਰ ਮੈਂ ਵੀ ਗਿਆ ਕੁਝ ਵਾਰ, ਔਰ ਜੰਮੂ ਕਸ਼ਮੀਰ ਮੈਨੂੰ ਸਭ ਤੋਂ ਖੂਬਸੂਰਤ ਜਗ੍ਹਾ ਲੱਗਦੀ ਇੰਡੀਆ ਦੀ, ਤੇ ਮੈਂ ਹੁਣ ਤੱਕ ਬਹੁਤ ਵਾਰ ਜੰਮੂ ਕਸ਼ਮੀਰ ਦੇ ਵਿੱਚ ਘੁੰਮਣ ਗਿਆ। ਜਦੋਂ ਦਾ ਸੋਸ਼ਲ ਮੀਡੀਆ ਚੈਨਲ ਬਣਾਇਆ, ਉਦੋਂ ਤੋਂ ਵੀ ਜੰਮੂ ਕਸ਼ਮੀਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉੱਥੇ ਦੀਆਂ ਪਹਾੜ, ਵਾਦੀਆਂ, ਕੁਦਰਤ ਚੈਨਲ ਤੇ ਦਿਖਾਈ ਹੈ। ਪਰ ਇੱਕ ਗੱਲ ਮੈਂ ਦਾਅਵੇ ਨਾਲ ਕਹਿਣਾ, ਕਿਤੇ ਵੀ ਜੰਮੂ ਕਸ਼ਮੀਰ ਦੇ ਵਿੱਚ ਮੈਨੂੰ ਐਦਾਂ ਦਾ ਮਾਹੌਲ ਨਹੀਂ ਮਿਲਿਆ ਜਿੱਦਾਂ ਦਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਜੰਮੂ ਕਸ਼ਮੀਰ ਦੇ ਲੋਕਾਂ ਨੇ ਦੁਨੀਆ ਭਰ ਚੋਂ ਸਾਲਾਂ ਚੋਂ ਹਿੰਦੂ, ਮੁਸਲਮ, ਸਿੱਖ ਉੱਥੇ ਜਾਂਦੇ ਨੇ, ਕਿਸੇ ਨਾਲ ਵੀ ਉਹਨਾਂ ਨੇ ਧਰਮ ਦੇ ਆਧਾਰ ਤੇ ਕੋਈ ਬਦਤਮੀਜ਼ੀ ਨਹੀਂ ਕੀਤੀ।
ਧਰਮ ਦੇਖ ਕੇ ਵੀ ਇਹ ਹਿੰਦੂ ਹੈ, ਫਲਾਣਾ ਹੈ, ਕੁਛ ਨਹੀਂ। ਵੇਖੋ, ਉੱਥੇ ਜਿੰਨਾ ਯਾਤਰੀ ਜਾਂਦਾ, ਟੂਰਿਸਟ ਜਾਂਦਾ, ਮੇਰੇ ਖਿਆਲ ਦੇ ਨਾਲ 90-95% ਜਿਹੜਾ ਹਿੰਦੂ ਭਾਈਚਾਰੇ ਵਾਲਾ, ਤੇ ਉਹਨਾਂ ਨੇ ਕਿਤੇ ਵੀ ਇਹੋ ਜਿਹੀ ਘਿਨਾਉਣੀ ਘਟਨਾ ਨਹੀਂ ਕੀਤੀ। ਆ ਪਿਛਲੇ ਸਾਲ ਹਿਮਾਚਲ ਦੇ ਵਿੱਚ ਕੁਝ ਘਟਨਾਵਾਂ ਪੰਜਾਬੀਆਂ ਨਾਲ ਹੋਈਆਂ, ਤਾਂ ਉਦੋਂ ਇਹ ਆਵਾਜ਼ ਬਹੁਤ ਜ਼ੋਰ ਨਾਲ ਉੱਠੀ ਵੀ ਯਾਰ, ਹਿਮਾਚਲ ਜਾਣਾ ਛੱਡ ਦਿਓ ਕੁਝ ਟਾਈਮ ਲਈ, ਜੰਮੂ ਕਸ਼ਮੀਰ ਜਾਓ। ਕਿੰਨੇ ਲੱਖਾਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਸੀ ਵੀ ਜੰਮੂ ਕਸ਼ਮੀਰ ਦੇ ਲੋਕ ਜਿਹੜੇ ਨੇ ਉਹ ਵਧੀਆ ਨੇ, ਉਹ ਚੰਗੇ ਨੇ, ਉਹ ਬਦਤਮੀਜ਼ੀ ਨਹੀਂ ਕਰਦੇ, ਉਹਨਾਂ ਕੋਲ ਜਾਓ। ਪਰ ਆਹ ਹੁਣ ਜਿਹੜੀ ਨਵੀਂ ਗੱਲ ਸੁਣ ਰਹੇ ਹਾਂ, ਜਿਹੜਾ ਨਵਾਂ ਦੋਸ਼ ਇਹ ਸੰਪਰਦਾਇਕ, ਇਹ ਫਿਰਕੂ ਤਰੀਕੇ ਦਾ ਲਾਇਆ ਜਾ ਰਿਹਾ, ਇਹਦੇ ਵਿੱਚ ਕੋਈ ਦਮ ਨਹੀਂ ਹੈ। ਪਰ ਇਹਨੂੰ ਸਮਝਣਾ ਪਏਗਾ, ਇਹਨੂੰ ਨਕਾਰਨਾ ਪਏਗਾ। ਜਿਹੜੀਆਂ ਵੀ ਕੋਸ਼ਿਸ਼ਾਂ, ਤਾਕਤਾਂ ਭਾਰਤ ਦੇ ਵਿੱਚ ਧਾਰਮਿਕ ਪਾੜਾ, ਧਾਰਮਿਕ ਕਲੇਸ਼, ਨਫ਼ਰਤ ਜਾਂ ਫਿਰਕੂ ਫਸਾਦ ਕਰਾਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਵਿਚਾਰਨਾ ਪਏਗਾ, ਉਹਨਾਂ ਨੂੰ ਨਕਾਰਨਾ ਪਏਗਾ। ਤੁਸੀਂ ਕੀ ਕਹਿੰਦੇ ਹੋ? ਤੁਹਾਡੇ ਜਿਹੜੇ ਮੈਸੇਜ ਨੇ ਉਹਨਾਂ ਦਾ ਇੰਤਜ਼ਾਰ ਰਹੇਗਾ। ਬਹੁਤ ਮਿਹਰਬਾਨੀ, ਸ਼ੁਕਰੀਆ।